ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋਦਾ ਦੇ ਇੱਕ ਬਹੁਤ ਵੱਡੇ ਇਜਲਾਸ ਦੇ ਵਿੱਚ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਪੁੱਲਾ ਹੋਇਆ ਰਹੇਗਾ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ ਇਹ ਪੁੱਲਾ ਹੋਇਆ ਰਹੇਗਾ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਉਧੋਂ ਲਿਆਏ ਗੱਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਚੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਕੁਸ਼ਕਿਸਮਤੀ ਸਮਝ ਲੋ ਕੌਮਲੀ ਉਹਨਾਂ ਦੇ ਨਾਲ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅੰਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਵੀ ਮੈਂ ਸੇ ਕਮਿਸ਼ਨਰੀ ਆਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ ਟਾਲ ਮਟੋਲ ਤੇ ਬੜੀ ਫੀਤੀ ਮਹਾਤਮਾ ਮੈਂ ਬਹਿਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸਿੰਘ ਜੀ ਤੇ ਉਹ ਕਹਿੰਦੇ ਪੈਸੇ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹਿ ਕਿਉਂ ਨਹੀਂ ਕਿਤੇ ਕਰਨੇ ਕਹਿ ਕਿਉਂ ਵਿਚਾਰ ਨਿਕਲ ਨਹੀਂ ਪਏ ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੋਈ ਵਿਚਾਰ ਬੱਸ ਦਾ ਤੂੰ ਹੀ ਦੱਸ ਤੋ ਗੰਗਾ ਸਿੰਘ ਨੇ ਗੱਲ ਖੋੜੂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਵੀ ਤੁਹਾਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਫਿਰ ਮਾਂ ਹੈ ਨੇ ਔਰ ਜ਼ਿਆਦਾ ਪਾਠ ਪੜ੍ਹਨ ਉਸੇ ਰਹੀ ਕਰਦੇ ਸਨ ਕਿਉਂਕਿ ਗੀਤਾਂ ਦੇ ਇਸ ਕਰੋ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡੋਂਗੇ ਉਹ ਅੱਜ ਚੰਗਾ ਕਰ ਲਿਆ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖ ਰਹੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦਿੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ 12-12 ਅੱਜ ਉਹ ਰੇਸ ਦੇ ਲੋਕ ਇਹਦੇ ਸਾਹਮਣੇ ਮਹਾਤਮਾ ਗਾਂਧੀ ਦੇ ਚਿਹਰੇ ਔਰ ਬੇਚ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ کہ دیش و دیش, و دیش ایسی نہ لہر بھی چل رہی ہیں بھی جڑے قسم زیادہ نے کسی طریقے جا گٹایا انہوں دی آواز دبائی جا سکتی سی تاہ اے من مرضی کی تی جا سکتی ہے اور قریب قریبن تی پینٹی سال تو اسی مار کھا رہے ہیں تی پینٹی سال تو. ایسا اسی دیکھ دیکھتے ہیں خیر متصرس کریے گنگا سنگھ لگے اے ماں ہے نا انہوں نے کہ ہاں میری ماں ہے میں روز مرہ دی پرےنا اس گیتا تو لینا گنگا سنگھ کہنے لگے میں بھی سنمان ہے اس گرنٹ کا میں نیندک نہیں یہ قیمتی گرنٹ ہے اس دیش کی قیمتی سوغات ہے رشی ویاس کی لکھی ہوئی ہے اسی قدر کر دیں ماں کہنے لگے ہو اس لیے بھی قدر کر دیں پر ذرا اے دسو کہ یہ گیتا اچار کتنے ہوئی ہے کہڑی تھان سے اچار ہوئی ہے اتہاس سے کچھ اس گلد یہ میدانی جنگ کے اچارن ہوئی ہے کروکشر अर्जुन ने धनुष बाण छोड़ ਦਿੱਤਾ ਸੀ। युधिष्ठिर ने तलवार छोड़ दी थी। नकुल सादेव ਤੇ 비ਸ਼ਮ ਨੇ ਆਪਣੇ ਸ਼ਸਤਰ ਸੁੱਟ ਦਿੱਤੇ ਸਨ। अर्जुन ਨੇ ਸਿੱਧਾ ਹੀ ਕਹਿ ਦਿੱਤਾ, "ਭਗਵਨ ਅਸੀਂ ਨਹੀਂ ਲੜਨਾ।" "ਬਈ ਕਿਉਂ? ਕਿਉਂ ਨਹੀਂ ਲੜਨਾ?" ਤੋਂ अर्जुन ਕਹਿਣ ਲੱਗਾ, "ਉਹ ਦਰੋਣਾਚਾਰਜ ਮੇਰਾ ਚਚੇਰਾ ਭਰਾ। ਉਹ ਦਰਯੋਧਨ ਮੇਰਾ ਚਚੇਰਾ ਭਰਾ, ਉਹ ਦਰੋਣਾਚਾਰਜ ਮੇਰਾ ਗੁਰੂ, ਉਹ 비ਸ਼ਮ ਮੇਰਾ ਬਤਾਮਾ, ਆਪਣਿਆਂ ਨੂੰ ਮਾਰਾਂ?" ਤੇ ਤਾਂ ਮੈਨੂੰ ਮਾਰ ਗੁਰੂ ਨੂੰ ਮਾਰ ਆਪਣੇ ਘਰਾਂ ਨੂੰ ਮਾਰਾਂ ਮੈਂ ਨਹੀਂ ਲੜਦਾ ਹਾਰ ਹੁੰਦੀ ਹੈ ਤੇ ਹਾਰ ਹੀ ਚੰਗੀ ਨਹੀਂ ਕੁਝ ਮਿਲਦਾ ਤੇ ਨਾ ਹੀ ਚੰਗੀ ਪਰ ਮੈਂ ਆਪਣੇਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਧ ਦੇ ਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਨਮਨਵਾਏ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਖੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਬੜੀ ਤੀੜਾ ਹੋਰ ਔਰ ਉਸਨੂੰ ਤੜਪਣਾ ਬੜੀ ਹੋਵੇ ਤੋ ਚੀਰਾ ਦੇਣਾ ਪੈਂਦਾ ਹੈ। ਉਹ ਮਵਾਦ ਕਰਨੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕਰਨੀ ਪੈਂਦੀ। ਥੋੜਾ ਭਾਵੇਂ ਆਪਣੇ ਤਾਂ ਵੀ چیرਣਾ ਪੈਂਦਾ ਹੈ। ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਥੋੜੇ ਨੇ چیر ਲੈਣ ਨੂੰ ਕੋਈ ਪਰਵਾਹ ਨਹੀਂ। ਮਾਹਰ ਦੇ ਨੂੰ ਕੋਈ ਪਰਵਾਹ ਨਹੀਂ। ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ। ਹੰਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ। کرشن نے گل سمجھائی سمجھ چاہیے سکھا ہوا گنشبان ارجن نے تر چکلے گھمسان دا ید ہویا تے مہا بھارت جو لکھی گئی اس دے کتن انسار لکھان بندے کئی دن لڑائی موت دے دے موت گا تو اترے اور کرشن دے دو بولاں کر کے جب پرنسپل گنگا سنگھ نے کہا بھی جس گیتا نی مجھے میدان جنگ چارن ہوئی ہے نیری میدان جنگ چ نہیں اچارن ہوئی گیتا کر کے جنگ ہوئی ہے ਅਦਰ ਗੀਤਾ ਪ੍ਰਸ਼ੰਦੀ ਰਚਨਾ ਤੋਂ ਨਾਂ ਨਹੀਂ ਲੁਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਕਿ ਤੁਸੀਂ ਇਸੇ ਨੂੰ ਮੰਗ ਲਈ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰਗੋਬਿੰਦ ਸਿੰਘ ਨੂੰ ਭੋਲਾ ਹੋਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮੰਗ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਗੁਸਤਾਖੀ ਮਾਤ ਉਨ੍ਹਾਂ ਦੀ ਸ਼ਖਸੀਅਤ ਚੜ੍ਹ ਗਈ ਕਹੀਓ ਕੀ ਮੈਂ ਉਹਨਾਂ ਨੇ ਕਿਹਾ ਕਿ ਪ੍ਰਿੰਸੀਪਲ ਸਾਹਿਬ یہ جنگ نہیں ہوئی یہ اندر جنگ کا ذکر ہے مہاتما گاندھی یہی کہاں یہ جنگ نہیں ہوئی یہ اندر جنگ کا ذکر ہے کہ گنگا سن کتنے چپ کرنے والا سر کہنے لگے جی یہ جنگ نہیں ہوئی تو پھر یہ بھی قبول کرو, کرو کرشن نہیں ہو کوئی اندر دے کرشن کر گل ہے یہ گیتا باہر نہیں اچارن ہوئی کوئی اندر کی گیتا کی گل ہے باہر دی گیتا دی ہے. بار دی من لینا باہر دا کرشن من لینے باہر مہا بھارت کو انکاری ہو اس واسطے के सामने गुरु गोबिंद सिंह जी ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਤੇ ਮੇਰੇ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਦੇ ਸਮਾਪਤੀ ਮੰਗੀ ਸੀ ਵੀ ਮੈਂ ਤੁਹਾਨੂੰ ਬੋਲਦਾ